ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ 9:24 ਮਿੰਟਾਂ ਤੇ Sukhbir Badal ਤੇ ਇੱਕ ਬਹੁਤ ਵੱਡੀ ਜਿਹੜੀ ਗੱਲ ਹੈ, ਉਹ ਪਤਾ ਲੱਗੀ ਹੈ। ਜਿਹੜਾ ਕੱਲ੍ਹ ਕੁਝ ਹੋਇਆ ਦਰਬਾਰ ਸਾਹਿਬ ਦੇ ਵਿੱਚ, ਉਹ ਤੁਹਾਨੂੰ ਪਤਾ ਹੀ ਹੈ, ਉਹਨੂੰ ਕਹਿਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਨੇ ਸਾਰੇ CCTV ਕੈਮਰੇ, ਸਾਰੀ ਗੱਲਬਾਤ ਤੁਹਾਨੂੰ ਪਤਾ ਹੈ, ਤੁਸੀਂ ਸਾਰਿਆਂ ਨੇ ਬੜੀ ਚੰਗੀ ਤਰ੍ਹਾਂ ਉਹ ਸੁਣੀ ਹੈ। ਦੁਬਾਰਾ ਤੋਂ ਦੁਹਰਾਉਣ ਦੀ ਉਹਨੂੰ ਤਾਂ ਕੋਈ ਲੋੜ ਨਹੀਂ ਹੈ। ਪਰ ਜਿਹੜੀ ਗੱਲ ਹੁਣ ਇੱਕ ਮਾਮਲਾ ਐਸਾ ਸਾਹਮਣੇ ਆਇਆ, ਦੱਸਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹਰ ਪਾਸੇ ਇੱਕੋ ਹੀ ਖਬਰ ਹੈ Sukhbir Badal ਨੂੰ ਲੈ ਕੇ। ਦਰਅਸਲ ਦੇ ਵਿੱਚ ਜਿਹੜੀ ਇਹ ਗੱਲ ਹੈ, ਉਹ ਪੂਰੀ ਕਹਾਣੀ ਮੈਂ ਤੁਹਾਡੇ ਸਾਹਮਣੇ ਜਿਹੜੀ ਹੈ ਸਾਂਝੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਹਲੇ ਤੱਕ ਨਹੀਂ ਪਤਾ ਲੱਗਿਆ ਸੀ ਵੀ ਇਹਦੇ ਜਿਹੜੀ ਪਿੱਛੇ ਕਹਾਣੀ ਚੱਲੀ ਹੈ, ਪਰਦੇ ਦੇ ਪਿੱਛੇ ਕੀ ਸੀ ਔਰ ਆਪਾਂ ਨੂੰ ਫਰੰਟ ਕੈਮਰੇ ਦੇ ਉੱਤੇ ਕੀ ਦਿਖਦਾ, ਕੀ ਦਿਖਾਇਆ ਜਾਂਦਾ, ਕੀ ਗੱਲਬਾਤ ਹੈ, ਕਿਹਨੇ ਕੁਝ ਕੀਤਾ, ਇਹ ਪੂਰੀ ਡਿਟੇਲ ਦੇ ਨਾਲ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਕਿਉਂਕਿ 9:24, 5 ਦਸੰਬਰ 9:24 ਦਾ ਟਾਈਮ, ਜਿਹੜੀ ਕਿ ਅੱਜ ਦੀ ਤਾਜ਼ਾ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇਹਦੇ ਵਿੱਚ ਘਰ ਦੇ ਜਿਹੜੇ ਬੰਦੇ ਨੇ, ਜਿਹੜੇ ਘਰ ਦੇ ਬੰਦੇ ਨੇ Sukhbir Badal ਦੇ, ਉਹਨਾਂ ਬੰਨਿਓ ਕੀ ਮਤਲਬ ਇਹਦੇ ਤੇ ਖੁਲਾਸਾ ਕੀਤਾ ਗਿਆ ਤੇ ਕੀ ਉਹਨਾਂ ਦਾ ਨਾਮ, ਕਿਵੇਂ ਕੁਝ ਉਹਨਾਂ ਦੇ ਨਾਲ ਬਣਦੀ ਹੈ, ਇਹ ਮੈਂ ਪੂਰੀ ਕਹਾਣੀ ਤੁਹਾਡੇ ਲਈ ਲੈ ਕੇ ਆਇਆ, ਜਿਹੜੀ ਦੱਸਣੀ ਜ਼ਰੂਰੀ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਚੱਲ ਰਹੀਆਂ ਨੇ। ਇਹ ਜਿਹੜੀ ਖਬਰ ਹੈ, ਇਹ ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕੀ ਹੈ ਹਰ ਪਾਸੇ, ਹਰ ਪਲੇਟਫਾਰਮ ਦੇ ਉੱਤੇ, YouTube, Instagram, Facebook, WhatsApp ਦੇ ਉੱਪਰ। ਮੈਂ ਕਹਿੰਦਾ ਵੀ ਹਰ ਪਾਸੇ ਇਹ ਖਬਰ ਹੈ ਜਿਹੜੀ ਇਹ ਘੁੰਮ ਰਹੀ ਹੈ। ਤਾਂ ਹੁਣ ਜਿਹੜੀ ਮੈਂ ਕਹਾਣੀ ਦੱਸਣ ਲੱਗ ਰਿਹਾ, ਉਹਨੂੰ ਧਿਆਨ ਦੇ ਨਾਲ ਸੁਣਨਾ ਤੇ ਮੇਰਾ ਵੀਰ ਸ਼ੇਅਰ ਲਾਜ਼ਮੀ ਕਰ ਦੇਣਾ। ਮੈਂ ਪਹਿਲਾਂ ਵੀ ਇੱਕ ਅਪਡੇਟ ਪਾ ਚੁੱਕਿਆ ਔਰ ਇਸ ਤੋਂ ਬਾਅਦ ਜਿਹੜੀ ਇਹ ਖਬਰ ਹੈ, ਇਹ ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਐਸੀ ਖਬਰ ਹਾਲਾਂ ਤੱਕ ਮੀਡੀਆ ਤੇ ਨਹੀਂ ਆਈ। ਇਹ ਜਿਹੜੀ ਮੈਨੂੰ ਵੀਡੀਓ ਭੇਜੀ ਹੈ, ਕਿਸੇ ਸ਼ਖਸ ਨੇ ਭੇਜੀ ਹੈ। ਤਾਂ ਹੁਣ ਸੁਣ ਲਓ ਉਹਦਾ ਸੱਚ ਕੀ ਹੈ। ਸੱਚ ਇਹ ਹੈ ਵੀ ਮਜੀਠੀਆ ਸਾਹਿਬ, ਜਿਹੜਾ ਕਿ ਬਿਕਰਮ ਸਿੰਘ ਮਜੀਠੀਆ, ਬੜੀ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ, ਉਹਨਾਂ ਨੇ ਜਿਹੜੀ ਕਿ ਇਹ ਗੱਲ ਹੈ, ਉਹਨਾਂ ਨੇ ਵੱਡੇ ਵੱਡੇ ਅਫਸਰਾਂ ਦੇ ਉੱਤੇ ਇਲਜ਼ਾਮ ਲਾਏ ਨੇ, ਪੁਲਿਸ ਪ੍ਰਸ਼ਾਸਨ ਤੇ ਵੀ ਲਾਏ ਨੇ, ਪਰ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਵੀ ਪੁਲਿਸ ਆ ਜਿਹੜੀ ਉਹ ਨਾਕਾਮ ਰਹੀ ਹੈ, ਇਹਨਾਂ ਗੱਲਾਂ ਨੂੰ ਅਸਫਲ ਰਹੇ ਨੇ ਉਹ, ਇਹਨਾਂ ਦੇ ਵਿੱਚ ਉਹਦੀ ਤਹਿਕੀਕਾਤ ਨਹੀਂ ਕਰ ਸਕੇ। ਔਰ ਦੂਜੀ ਗੱਲ ਇਹ ਵੀ ਜਿਹੜਾ ਕਿ ਬਾਦਲ ਪਰਿਵਾਰ ਨੂੰ ਮੇਨ ਮਕਸਦ ਹੈ ਕੀ ਹੈ, ਇਹਨੂੰ ਜਾਣ ਲੈਣਾ ਬੜਾ ਜ਼ਰੂਰੀ ਹੈ। ਬਾਦਲ ਪਰਿਵਾਰ ਕੀ ਚਾਹੁੰਦਾ ਹੈ, ਕਿਉਂ ਦਰਅਸਲ ਦੇ ਵਿੱਚ ਇਹ ਕਹਾਣੀ ਸਾਹਮਣੇ ਆਈ ਹੈ ਪੰਜਾਬ ਦੇ ਲੋਕਾਂ ਦੇ, ਇਹਦੇ ਪਿੱਛੇ ਦਾ ਰਾਜ ਕੀ ਹੈ, ਕੀ ਜੁੜੀ ਹੋਈ ਗੱਲ ਹੈ ਇਹਦੇ ਮਗਰ? ਇਹਦੇ ਪਿੱਛੇ ਦਾ ਰਾਜ ਇਹੀ ਹੈ, ਜਿਹੜਾ ਸਭ ਤੋਂ ਵੱਡਾ ਰਾਜ ਹੈ, ਜਿਹੜੀ ਚੀਜ਼ ਨੂੰ ਲੈ ਕੇ ਹਰ ਬੰਦਾ ਉਤਾਵਲਾ ਹੋ ਜਾਂਦਾ, ਹਰ ਬੰਦੇ ਨੂੰ ਲੋੜ ਹੁੰਦੀ ਹੈ, ਜਿਵੇਂ ਹਰ ਬੰਦਾ ਕਹਿੰਦਾ ਮੈਨੂੰ ਮਿਲੇ, ਮੈਨੂੰ ਮਿਲੇ। ਉਹਦਾ ਰਾਜ ਇਹ ਹੈ ਵੀ ਜਿਹੜੀ ਸਿਕਿਉਰਿਟੀ ਹੈ ਉਹ ਨਹੀਂ ਹੈ ਉਹਨਾਂ ਦੇ ਕੋਲ, ਔਰ ਪੰਜਾਬ ਦੇ ਵਿੱਚ ਹਰ ਪਾਸੇ ਆਮ ਆਪਣਾ ਅਕਾਲੀ ਦਲ ਪਾਰਟੀ ਡਿੱਗੀ ਹੋਈ ਆ, ਤੁਹਾਨੂੰ ਪਤਾ। ਪਰ ਇਹਦੇ ਉੱਤੇ ਜਿਹੜੇ ਹੁਣ ਸਵਾਲ ਨੇ ਉਹ Sukhbir Badal ਤੇ ਹੀ ਉੱਠਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਉਹਨਾਂ ਨੂੰ ਆਪਦੇ ਲਈ ਮੁਲਾਜ਼ਮ ਚਾਹੀਦੇ ਨੇ, ਵੱਡੇ ਪੱਧਰ ਤੇ ਉਹਦੇ ਘੇਰਾਬੰਦੀ ਹੋਣੀ ਚਾਹੀਦੀ ਆ। ਉਹਨਾਂ ਨੂੰ ਲੱਗਦਾ ਵੀ ਮੈਨੂੰ ਸੁਰੱਖਿਆ ਮਿਲੇ, ਪਰ ਉਹ ਜਿਹੜੀ ਕਿ ਹੁਣ ਨਹੀਂ ਲੈ ਸਕਦੇ ਸੀ। ਅਕਾਲ ਤਖਤ ਸਾਹਿਬ ਦੇ ਜਿਹੜੇ ਮੁਖੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕੱਲ੍ਹ ਇੱਕ ਉਹਨੂੰ ਫਰਮਾਨ ਸੁਣਾਇਆ ਸੀ, ਜਿਹੜੀ ਕਿ ਉਹ ਉਹਦੀ ਭੁਗਤ ਰਹੇ ਸੀ ਉਹਨੂੰ, ਔਰ ਉਹਦੇ ਦੌਰਾਨ ਜਿਹੜੀ ਇਹ ਗੱਲ ਹੋਈ ਸੀ, ਇਹ ਤੁਹਾਨੂੰ ਪਤਾ, ਕਹਿਣ ਦੀ ਲੋੜ ਤਾਂ ਨਹੀਂ ਹੈ, ਕਿਉਂਕਿ ਇਹ ਸ਼ਬਦਾਂ ਦਾ ਯੂਜ਼ ਨਹੀਂ ਕਰਨਾ ਚਾਹੀਦਾ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਤੁਹਾਨੂੰ ਪਤਾ ਹੈ। ਔਰ ਦੂਜੀ ਵਾਰ ਜਿਹੜੀ ਹੁਣ ਇਹ ਗੱਲ ਨਿਕਲ ਕੇ ਆਈ ਹੈ, ਉਹ ਇਹੀ ਹੈ ਵੀ ਇਹ ਵੱਡੇ ਪੱਧਰ ਤੇ ਇਹਨਾਂ ਨੂੰ ਇਹ ਲੱਗਦਾ ਸੀ ਵੀ ਸਾਨੂੰ ਜਿਹੜੀ ਆ ਸੁਰੱਖਿਆ ਮਿਲੇ, ਸਾਨੂੰ ਜਿਹੜੇ ਮੁਲਾਜ਼ਮ ਵਧਾਏ ਜਾਣ ਸਾਡੇ ਤੇ, ਮਤਲਬ ਹੋਰ ਜਿਹੜੇ ਕਿ ਲੋਕ ਆ ਸਾਡੀ ਸੁਰੱਖਿਆ ਕਰਨ। ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਬਾਦਲ ਪਰਿਵਾਰ ਪੂਰੀ ਤਰ੍ਹਾਂ ਯਾਨੀ ਇੱਕ ਨਾਕਾਮ ਹੋ ਗਿਆ ਸੀ ਵੀ ਸਾਡੇ ਲਈ ਹੁਣ ਕੋਈ ਗਾਰਡ ਨਹੀਂ ਹੈ, ਕੋਈ ਸਾਡੀ ਸੁਰੱਖਿਆ ਨਹੀਂ ਹੈ, ਕੋਈ ਸਾਡੇ ਕੋਲ ਮੁਲਾਜ਼ਮ ਨਹੀਂ ਹੈ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਕਹਾਣੀ ਦਾ ਜਿਹੜਾ ਕਿ ਮੋੜ ਦਿੱਤਾ ਗਿਆ, ਇਹਨੂੰ ਸਾਹਮਣੇ ਲਿਆਂਦਾ ਗਿਆ, ਜਾਣ ਬੁੱਝ ਕੇ ਕੀਤਾ ਗਿਆ। ਉਹ ਸਾਰੇ ਇਲਜ਼ਾਮ ਇਹਨਾਂ ਤੇ ਲੱਗੇ ਨੇ ਵੀ ਇਹਨਾਂ ਨੇ ਜਾਣ ਬੁੱਝ ਕੇ ਸਾਰਾ ਕੁਝ ਕਰਵਾਇਆ। ਤਾਂ ਇਹਦੇ ਵਿੱਚ ਜਿਹੜੀ ਗੱਲ ਹੈ ਉਹ ਇਹੀ ਹੈ ਵੀ ਹੁਣ ਦੇਖੋ ਕਿਸ ਹੱਦ ਤੱਕ ਪਾਰਟੀਆਂ, ਲੀਡਰ ਡਿੱਗ ਜਾਂਦੇ ਨੇ, ਨਿਖਿੱਧੇ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਵੀ ਜਿਹੜਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਸਾਹਮਣੇ ਲੈ ਕੇ ਆਉਂਦੇ ਨੇ ਆਪ ਦੀ ਸੁਰੱਖਿਆ ਦੇ ਲਈ, ਕਿਉਂਕਿ ਇੱਕ ਆਮ ਨਾਗਰਿਕ ਆ ਜਿਹੜਾ, ਉਹਨੂੰ ਕੀ ਲੋੜ ਨਹੀਂ ਹੈ? ਕਿਉਂਕਿ ਅੱਜ ਦਾ ਦੌਰ ਕੀ ਹੈ ਤੁਸੀਂ ਜਾਣਦੇ ਹੋ। ਤਾਂ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ, ਇਹ ਮੀਡੀਆ ਦੇ ਵਿੱਚ ਆ ਗਿਆ। ਗਲਤ ਵਰਡਾਂ ਦਾ ਯੂਜ਼ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਜਿਹੜੀਆਂ ਗੱਲਾਂ ਤੁਸੀਂ ਸੁਣੀਆਂ ਨੇ ਉਹ ਤਾਂ ਤੁਹਾਨੂੰ ਟੀਵੀ ਕੈਮਰੇ ਦੇ ਉੱਤੇ ਜਾਂ ਫਿਰ ਫੋਨ ਦੇ ਉੱਤੇ ਸੱਚ ਲੱਗਦੀਆਂ ਹੋਣੀਆਂ, ਪਰ ਉਹ ਸੱਚ ਨਹੀਂ ਹੈਗੀਆਂ। ਉਹ ਦਰਅਸਲ ਦੇ ਵਿੱਚ ਇਹਨਾਂ ਨੇ ਸਾਰਾ ਖੁਦ ਆਪ ਕਰਵਾਇਆ ਆਪਦੀ ਮਰਜ਼ੀ ਦੇ ਨਾਲ।
ਤਾਂ ਹੁਣ ਇਲਜ਼ਾਮ ਬਾਦਲ ਤੇ ਵੀ ਲੱਗ ਰਹੇ ਨੇ, ਸੁਖਬੀਰ ਤੇ ਵੀ, ਇਹਨਾਂ ਨੇ ਆਪ ਰਚੀ ਸਾਰੀ ਗੱਲ, ਫਿਰ ਇਹਨਾਂ ਨੇ ਮੀਡੀਆ ਦੇ ਵਿੱਚ ਲਿਆਂਦੀ, ਕਿਉਂਕਿ ਨਹੀਂ ਇੰਨੀ ਕਰੀਬ ਤੋਂ ਕੁਝ ਵੀ ਹੋ ਸਕਦਾ, ਤੁਹਾਨੂੰ ਪਤਾ ਹੈ ਵਰਡ ਯੂਜ਼ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਪਰ ਮੈਂ ਤੁਹਾਡੇ ਲਈ ਜਿਹੜੀ ਇਹ ਗੱਲ ਲੈ ਕੇ ਆਇਆ, ਬਿਲਕੁਲ ਸਾਫ਼ ਗੱਲ ਇਹੀ ਹੈ ਵੀ ਇਹਨਾਂ ਨੇ ਖੁਦ ਰਚਿਆ ਹੋਇਆ। ਤਾਂ ਠੀਕ ਆ ਪੰਜਾਬੀਓ, ਇਹ ਬੜੀ ਵੱਡੀ ਅਪਡੇਟ ਸੀ ਜਿਹੜੀ ਕਿ ਜਥੇਬੰਦੀਆਂ ਨੇ ਵੀ ਇਹ ਕਹੀ ਹੈ ਗੱਲ, ਖੁੱਲ੍ਹੇਆਮ ਕਹੀ ਹੈ। ਪਰ ਹੁਣ ਮੇਰਾ ਵੀਰ, ਤੁਹਾਡੀ ਜਿਹੜਾ ਕਿ ਫਰਜ਼ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇਹਨਾਂ ਦਾ ਜਿਹੜਾ ਪਰਿਵਾਰ ਆ ਉਹ ਦਰਅਸਲ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਪਹਿਲਾਂ ਹੀ ਤੇਲ ਪਾ ਕੇ ਗਿਆ, ਜਿਹੜੀ ਕਿ ਅੱਜ ਅੱਗ ਲੱਗ ਰਹੀ ਹੈ। ਤਾਂ ਹੁਣ ਤੁਹਾਨੂੰ ਵੀ ਪਤਾ, ਤਾਂ ਤੁਸੀਂ ਹੁਣ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਮੇਰਾ ਵੀਰ ਆਪਦਾ ਫਰਜ਼ ਸਮਝ ਕੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।